ਉੱਨੀ ਸੌ ਨੱਬੇ ਦੇਸ਼ ਉਸ ਸਮੇਂ ਘੋਰ ਵਿੱਤੀ ਸੰਕਟ ਵਿੱਚ ਸੀ। ਦੇਸ਼ ਕੋਲ ਪੈਸਾ ਖਤਮ ਹੋਣ ਵਾਲਾ ਸੀ। ਸਿਰਫ ਪੰਦਰਾਂ ਦਿਨ ਦਾ ਪੈਸਾ ਹੀ ਬਚਿਆ ਸੀ। ਸਰਕਾਰ ਕਰਜ਼ੇ ਥੱਲੇ ਦੱਬੀ ਪਈ ਸੀ। ਦੇਸ਼ ਦਿਵਾਲੀਆ ਹੋਣ ਦੇ ਕੰਢੇ ਸੀ। ਪੀ ਵੀ ਨਰਸਿਮਹਾ ਰਾਓ ਦੀ ਸਰਕਾਰ ਵੀ ਦੂਜਿਆਂ ਦੇ ਸਹਾਰੇ ਤੇ ਚੱਲ ਰਹੀ ਸੀ। ਕੋਈ ਵੀ ਵੱਡਾ ਲੀਡਰ ਫਾਈਨੈਂਸ ਮਿਨਿਸਟਰ ਬਣਨ ਲਈ ਤਿਆਰ ਨਹੀਂ ਸੀ। ਸਾਰੇ ਜਾਣਦੇ ਸਨ ਕਿ ਵਿੱਤੀ ਸੰਕਟ ਹੋਰ ਗਹਿਰਾ ਹੋਣ ਵਾਲਾ ਹੈ। ਕੋਈ ਵੀ ਆਪਣੀ ਰਾਜਨੀਤਿਕ ਸਾਖ ਨਹੀਂ ਗਵਾਉਣਾ ਚਾਹੁੰਦਾ ਸੀ। ਪਰ ਉਸ ਸਮੇਂ ਪ੍ਰਧਾਨ ਮੰਤਰੀ ਪੀ ਵੀ ਨਰਸਿਮਹਾ ਰਾਓ ਦੇ ਦਿਮਾਗ ਵਿੱਚ ਇੱਕ ਸ਼ਖਸ ਨੇ ਦਸਤਕ ਦਿੱਤੀ। ਉਹ ਸਨ ਡਾਕਟਰ ਮਨਮੋਹਨ ਸਿੰਘ, ਜੋ ਰਾਜਨੀਤੀ ਤੋਂ ਕੋਹਾਂ ਦੂਰ ਸਨ। ਡਾਕਟਰ ਮਨਮੋਹਨ ਸਿੰਘ ਉੱਨੀ ਸੌ ਸਤਵੰਜਾ ਤੋਂ ਹੀ ਵਿਦੇਸ਼ ਵਿੱਚ ਸਨ, ਜਿੱਥੇ ਉਹਨਾਂ ਕੈਂਬਰਿਜ ਯੂਨੀਵਰਸਿਟੀ ਤੋਂ ਬੀਏ ਆਨਰਸ ਦੀ ਡਿਗਰੀ ਕੀਤੀ। ਉੱਨੀ ਸੌ ਬਾਹਠ ਵਿੱਚ ਆਕਸਫੋਰਡ ਯੂਨੀਵਰਸਿਟੀ ਤੋਂ ਪੀ ਐਚ ਡੀ ਦੀ ਡਿਗਰੀ ਲਈ। ਉੱਨੀ ਸੌ ਬਾਹਠ ਤੋਂ ਉੱਨੀ ਸੌ ਉਣਹੱਤਰ ਤੱਕ ਯੂ ਐਨ ਵਿੱਚ ਸਲਾਹਕਾਰ ਵਜੋਂ ਸੇਵਾ ਕੀਤੀ। ਉੱਨੀ ਸੌ ਸਤਾਸੀ ਤੋਂ ਉੱਨੀ ਸੌ ਨੱਬੇ ਇੰਟਰ ਗਵਰਨਮੈਂਟ ਕੌਂਸਲ ਦੇ ਹੈੱਡ ਰਹੇ। ਉੱਨੀ ਸੌ ਬਿਆਸੀ ਤੋਂ ਉੱਨੀ ਸੌ ਪਚਾਸੀ ਤੱਕ ਆਰ ਬੀ ਆਈ ਦੇ ਗਵਰਨਰ ਰਹੇ। ਜੂਨ ਉੱਨੀ ਸੌ ਇਕਾਨਵੇਂ ਨੂੰ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਦਾ ਫਾਈਨੈਂਸ ਮਿਨਿਸਟਰ ਬਣਾਇਆ ਗਿਆ। ਬਜਟ ਦਾ ਦਿਨ ਸੀ, ਬਜਟ ਪੇਸ਼ ਕਰਨਾ ਸੀ। ਵਿਰੋਧੀ ਧਿਰਾਂ ਰੌਲਾ ਪਾ ਰਹੀਆਂ ਸਨ, ਡਾਕਟਰ ਸਾਹਿਬ ਨੂੰ ਤਾਅਨੇ ਮਾਰ ਰਹੇ ਸਨ। ਕੋਈ ਵਿਦੇਸ਼ੀ ਕਹਿ ਰਿਹਾ ਸੀ ਤੇ ਕੋਈ ਬਾਹਰ ਵਾਲਾ ਕਹਿ ਰਿਹਾ ਸੀ। ਡਾਕਟਰ ਮਨਮੋਹਨ ਸਿੰਘ ਆਪਣੇ ਸੁਭਾਅ ਮੁਤਾਬਕ ਬਿਲਕੁਲ ਸ਼ਾਂਤ ਖੜੇ ਸਨ। ਉਹ ਸਭ ਨੂੰ ਸੁਣ ਰਹੇ ਸਨ। ਇੱਕ ਨੇਤਾ ਦੇ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ, ਮੈਂ ਇੱਥੇ ਕੋਈ ਭਾਸ਼ਣ ਦੇਣ ਨਹੀਂ ਆਇਆ ਹਾਂ, ਮੈਂ ਕਰਕੇ ਵਿਖਾਊਂਗਾ, ਮੇਰਾ ਕੰਮ ਬੋਲੂਗਾ, ਮੇਰੇ ਇਰਾਦਿਆਂ ਦਾ ਫੈਸਲਾ ਦੇਸ਼ ਕਰੂਗਾ। ਉਹਨਾਂ ਕਿਹਾ ਕਿ ਗਰੀਬੀ ਕਿਸੇ ਪਾਰਟੀ ਨੂੰ ਨਹੀਂ ਦੇਖਦੀ, ਗਰੀਬੀ ਦੀ ਮਾਰ ਘਰ ਘਰ ਨੂੰ ਸਹਿਣੀ ਪੈਂਦੀ ਹੈ। ਡਾਕਟਰ ਮਨਮੋਹਨ ਸਿੰਘ ਨੇ ਆਪਣੇ ਪਹਿਲੇ ਭਾਸ਼ਣ ਵਿੱਚ ਹੀ ਪੂਰੇ ਦੇਸ਼ ਦਾ ਦਿਲ ਜਿੱਤ ਲਿਆ। ਫਿਰ ਅਸੀਂ ਜਾਣਦੇ ਹਾਂ ਕਿ ਡਾਕਟਰ ਮਨਮੋਹਨ ਸਿੰਘ ਵੱਲੋਂ ਦੇਸ਼ ਨੂੰ ਵਿੱਤੀ ਸੰਕਟ ਚੋਂ ਕੱਢਣ ਲਈ ਐਲ ਪੀ ਜੀ ਪਾਲਿਸੀ ਲਿਆਂਦੀ ਗਈ। L P G policy, liberalisation, privatisation, globalisation. ਅੱਜ ਦਾ ਭਾਰਤ ਨਿਰਭਰ ਭਾਰਤ ਹੈ ਤਾਂ ਉਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ।